ਹਾਂਜੀ, ਅੱਜ ਸਾਡਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕੈਸੋ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਚਲਾ ਰਹੇ ਹਾਂ। ਇਹਦੇ ਵਿੱਚ ਅੱਜ ਸਾਡੇ ਥਾਣੇ ਜੰਡਿਆਲੇ ਦਾ ਪਿੰਡ ਧਾਰੜ ਆ, ਜਿਹੜਾ ਵੀ ਇੱਥੇ ਕਾਫੀ 5-7 ਬੰਦੇ ਬਦਨਾਮ ਹੈਗੇ ਆ, ਉਹਨਾਂ ਦੀ ਘਰ ਦੀ ਅਸੀਂ ਸਰਚ ਕਰ ਰਹੇ ਹਾਂ ਪੂਰੀ ਸਬ ਡਿਵੀਜ਼ਨ ਦੀ ਫੋਰਸ ਲੈ ਕੇ।
ਸਰ, ਕੋਈ ਬਰਾਮਦਗੀ ਹੋਈ ਹੁਣ ਤੱਕ?
ਫਿਲਹਾਲ ਅਜੇ ਥੋੜਾ ਟਾਈਮ ਹੀ ਹੋਇਆ, ਜੇ ਸਰਚ ਚੱਲ ਰਹੀ ਆ। ਜਦੋਂ ਬਰਾਮਦਗੀ ਹੋਈ ਤੁਹਾਨੂੰ ਤੁਹਾਡੇ ਨੋਟਿਸ 'ਚ ਲਿਆਂਦਾ ਜਾਊ।
ਸਰ, ਆਮ ਪਬਲਿਕ ਨੂੰ ਕੀ ਸੂਚਕ?
ਆਮ ਪਬਲਿਕ ਨੂੰ ਵੀ ਇਹੀ ਆ ਵੀ ਜਿਹੜੇ ਮਾੜੇ ਬੰਦੇ ਆ, ਕੰਮ ਕਰਦੇ ਆ ਪਿੰਡਾਂ ਦੇ ਵਿੱਚ, ਬੱਚਿਆਂ ਦਾ ਫਿਊਚਰ ਖਰਾਬ ਕਰਦੇ ਆ, ਪਿੰਡ ਵਾਲਿਆਂ ਨੂੰ ਵੀ ਇਹੀ ਰਿਕੁਐਸਟ ਆ ਵੀ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋ, ਪਲੱਸ ਸਾਡੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰੋ।
ਸਰ, ਜੋ ਪੀਲਾ ਪੰਜਾ ਚੱਲ ਰਿਹਾ ਉਹਦੇ ਬਾਰੇ?
ਪੀਲੇ ਪੰਜੇ ਦਾ ਇਹ ਹੈ ਜੀ, ਉਹ ਪੂਰਾ ਪ੍ਰੋਪਰ ਚੈਨਲ ਚੱਲਦਾ। ਕਈ ਲੋਕਾਂ ਨੇ ਜਿੱਦਾਂ ਪਿੰਡ ਦੀਆਂ ਪੰਚਾਇਤ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਤੇ ਨਸ਼ਾ ਵੇਚ ਕੇ ਉੱਤੇ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰੋਪਰ ਚੈਨਲ ਜੋ ਕਾਨੂੰਨ ਦੇ ਮੁਤਾਬਕ ਹੈਗਾ, ਉਹ ਅਸੀਂ ਪ੍ਰੋਸੀਜਰ ਅਡਾਪਟ ਕਰਦੇ। ਇਹਦੇ ਵਿੱਚ ਮਾਲ ਮਹਿਕਮਾ ਪਲੱਸ ਬੀਡੀਪੀਓ ਸਾਹਿਬ, ਡੀਡੀਪੀਓ ਸਾਹਿਬ, ਮਾਨਯੋਗ ਡੀਸੀ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਉਹ ਇਲੀਗਲ ਪ੍ਰਾਪਰਟੀ ਤੇ ਕਬਜ਼ਾ ਪਤਾ ਕਰਕੇ ਤੇ ਫਿਰ ਪੁਲਿਸ ਦੀ ਇਮਦਾਦ ਦੇ ਨਾਲ ਉਹ ਅਸੀਂ ਢਾਹ ਰਹੇ ਹਾਂ।
ਹਾਂਜੀ, ਅੱਜ ਪੰਜਾਬ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਉਹਦੀ ਮੁਹਿੰਮ ਅਧੀਨ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਧੀਨ ਅੱਜ ਇੱਥੇ ਰੋਸ਼ਨ ਕਲੋਨੀ 'ਚ ਕਸ ਆਪਰੇਸ਼ਨ ਕੀਤਾ ਗਿਆ ਤੇ ਜਿਹੜੇ ਜਿਹੜੇ ਸ਼ੱਕੀ ਨੇ ਜਿਹੜੇ, ਉਹਨਾਂ ਦੇ ਘਰ ਦੀ ਚੈਕਿੰਗ ਕੀਤੀ ਗਈ ਤੇ ਜੋ ਵੀ ਹੁਣ ਇਹ ਤੋਂ ਰਿਕਵਰੀ ਹੋਏਗੀ, ਉਹਦਾ ਆਪਣਾ ਅੱਗੇ ਦੀ ਕਾਰਵਾਈ ਕੀਤੀ ਜਾਏਗੀ।
ਸਰ, ਕੁਝ ਮਿਲਿਆ ਇਸ ਟਾਈਮ, ਕੋਈ ਹੋਇਆ ਹੈ?
ਹਾਂਜੀ, ਰਿਕਵਰੀ ਹਾਲੇ ਆਪਣੀ ਆਪਰੇਸ਼ਨ ਹਾਲੇ ਚੱਲਦਾ ਪਿਆ ਹੈ ਤੇ ਜੇ ਵੀ ਰਿਕਵਰੀ ਹੋਏਗੀ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।